ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ, Elon Musk ਬੋਲੇ ਨੇ ਟਰੰਪ ਹੁਣਾਂ ਦੇ ਬਿਗ ਬਿਊਟੀਫੁਲ ਬਿੱਲ ਦੇ ਅ, ਜਿਹੜੇ ਸੰਬੰਧ ਦੇ ਵਿੱਚ। ਉਹਨਾਂ ਨੇ ਕਿਹਾ ਵੀ ਟਰੰਪ ਹੁਣਾਂ ਦਾ ਜਿਹੜਾ ਸਪੈਂਡਿੰਗ ਬਿੱਲ ਆ, ਜੋ ਡੋਜ ਨੇ ਕੰਮ ਕੀਤਾ ਸੀ, ਕਹਿੰਦੇ ਵੀ ਉਸ ਸਾਰੇ ਕੰਮ ਨੂੰ ਉਹ ਅੰਡਰਮਾਈਨ ਕਰਦਾ ਆ। ਕਹਿੰਦੇ ਵੀ ਮੁਲਕ ਦੇ ਫਾਈਨੈਂਸ ਦੇ ਵਿੱਚ ਕਿਸੇ ਵੀ ਤਰੀਕੇ ਦਾ ਫਾਇਦਾ ਨਹੀਂ ਹੋਊਗਾ। ਸੀਬੀਐਸ ਸੰਡੇ ਦੇ ਨਾਲ ਮਾਰਨਿੰਗ ਦੀ ਇੱਕ ਇੰਟਰਵਿਊ ਦੇ ਵਿੱਚ Elon Musk ਨੇ ਇਹ ਗੱਲ ਆਖੀ ਆ। ਸੋ ਟਰੰਪ ਹੁਣਾਂ ਦੀ ਹਿਪੋਕ੍ਰੇਸੀ ਇਹ ਜਿਹੜੀ ਉਹ ਸਾਹਮਣੇ ਆ ਜਾਂਦੀ ਆ, ਜਿੱਥੇ ਇੱਕ ਪਾਸੇ ਉਹ ਕਹਿੰਦੇ ਆ ਵੀ ਅਸੀਂ ਬਹੁਤ ਜ਼ਿਆਦਾ ਰਾਸ਼ੀ ਜਿਹੜੀ ਉਹ ਬਚਾਉਣੀ ਆ, ਲੋਕਾਂ ਨੂੰ ਐ ਜਿਹੜਾ ਚੱਕ ਚੱਕ ਕੇ ਨੌਕਰੀਆਂ ਤੋਂ ਬਾਹਰ ਕੱਢਿਆ, ਜਿੱਦਾਂ ਦੁੱਧ ਚੋਂ ਮੱਖੀ ਅ, ਜਿਹੜੀ ਉਹ ਕੱਢੀ ਜਾਂਦੀ ਆ। ਸੋ ਉਸੇ ਤਰੀਕੇ ਦੇ ਨਾਲ ਬਾਅਦ ਦੇ ਵਿੱਚ ਚਾਰ ਬਿਲੀਅਨ ਜਿਹੜੀ ਆ ਅ, ਅ, ਉਸ ਦਾ ਜਿਹੜਾ ਵਾਧਾ ਜਿਹੜਾ ਹੋ ਜਾਣਾ, ਬਿਲੀਅਨ ਜਾਂ ਟ੍ਰਿਲੀਅਨ ਦਾ, ਸੌਰੀ, ਟ੍ਰਿਲੀਅਨ ਦਾ, ਤਿੰਨ ਟ੍ਰਿਲੀਅਨ ਦਾ, ਸੌਰੀ, ਵੀ ਉਹ ਵਾਧਾ ਹੋ ਜਾਣਾ ਡੈਟ ਦੇ ਵਿੱਚ।
ਤਿੰਨ ਟ੍ਰਿਲੀਅਨ ਦਾ।
ਸੋ ਉਹ ਜਿਹੜੀ ਗੱਲਾਂ ਆ ਉਹ ਕਿਤੇ ਨਾ ਕਿਤੇ ਫਿਰ ਖੋਖਲੀਆਂ ਜੀਆਂ ਜਾਪਦੀਆਂ ਵੀ ਅਸੀਂ ਅ, ਅਮਰੀਕਾ ਦਾ ਜਿਹੜਾ ਫਾਈਨੈਂਸ ਆ ਉਸ ਨੂੰ ਪੱਧਰਾ ਜਿਹੜਾ ਉਹ ਅ, ਕਰ ਦੇਵਾਂਗੇ। ਸੋ Elon Musk ਦਾ ਇਸ ਤਰੀਕੇ ਦੇ ਨਾਲ ਜਿਹੜਾ ਉਹ ਬੋਲਣਾ ਇੱਥੋਂ ਇਹ ਵੀ ਇਸ਼ਾਰੇ ਦਿੰਦਾ ਵੀ ਆਲ is not well ਇਹਨਾਂ ਦੇ ਦਰਮਿਆਨ ਵੀ। ਸੋ ਉਹ ਵੀ ਜਿਹੜੀ ਇੱਕ ਸਿਚੁਏਸ਼ਨ ਆ ਉਹ ਦੇਖਣ ਨੂੰ ਅ, ਅ, ਜਿਹੜੀ ਉਹ ਮਿਲ ਰਹੀ ਹੈਗੀ ਆ। ਅ, ਉਹਨਾਂ ਨੇ ਕਿਹਾ ਵੀ ਇੱਕ ਬਿੱਲ ਵੱਡਾ ਵੀ ਹੋ ਸਕਦਾ ਆ, ਬਿਊਟੀਫੁਲ ਵੀ ਹੋ ਸਕਦਾ ਆ, ਅ, ਜਾਂ ਵੱਡਾ ਹੋ ਸਕਦਾ ਤੇ ਜਾਂ ਬਿਊਟੀਫੁਲ ਹੋ ਸਕਦਾ। ਬਿਗ ਐਂਡ ਬਿਊਟੀਫੁਲ ਦੋਨੋਂ ਚੀਜ਼ਾਂ ਕਹਿੰਦਾ ਵੀ ਇਕੱਠੀਆਂ ਜਿਹੜੀਆਂ ਉਹ ਨਹੀਂ ਹੋ ਸਕਦੀਆਂ ਹੈਗੀਆਂ। ਸੋ ਅ, ਆਉਂਦੀ ਇੱਕ ਜੂਨ ਨੂੰ ਇਸ ਦੀ ਜਿਹੜੀ ਇੰਟਰਵਿਊ ਆ ਉਹ ਏਅਰ ਕੀਤੀ ਜਾਣੀ ਆ, ਉਸ ਦੇ ਵਿੱਚੋਂ ਕੁਝ ਜਿਹੜੇ ਅੰਸ਼ ਆ ਅ, ਉਹਦੇ ਵਿੱਚੋਂ ਇਹ ਅ, ਜਿਹੜੀ ਚੀਜ਼ ਸਾਹਮਣੇ ਆਈ ਆ ਵੀ Elon Musk ਦੇ ਦੁਆਰਾ ਅ, ਇਹ ਇਹ ਕ੍ਰਿਟਿਸਾਈਜ਼ ਕੀਤਾ ਗਿਆ ਰਿਪਬਲਿਕਨਸ ਦੇ ਦੁਆਰਾ ਜਿਹੜਾ ਸਪੈਂਡਿੰਗ ਬਿੱਲ ਇਸ ਟਾਈਮ ਹਾਊਸ ਚੋਂ ਪਾਸ ਹੋਇਆ ਆ ਉਸ ਨੂੰ ਜਿਹੜਾ ਉਹ ਲੈ ਕੇ। ਕਹਿੰਦੇ ਵੀ ਮੈਂ ਬਹੁਤ ਡਿਸਅਪਾਇੰਟਡ ਹੋਇਆ ਆ ਇਸ ਮੈਸਿਵ ਸਪੈਂਡਿੰਗ ਬਿੱਲ ਦੇ ਉੱਤੇ। ਫਰੈਂਕਲੀ ਕਹਿੰਦੇ ਵੀ ਜਿਹੜਾ ਬਜਟ ਡੈਫਿਸਿਟ ਇਹਦੇ ਨਾਲ ਘਟਣਾ ਨਹੀਂ ਆ ਤੇ ਨਾਲੇ ਜਿਹੜਾ ਸਾਡਾ ਕੀਤਾ ਕੰਮ ਆ ਉਹ ਵੀ ਇੱਕ ਹਿਸਾਬ ਦੇ ਨਾਲ ਅ, ਢੱਠੇ ਖੂਹ 'ਚ ਪੈਣ ਵਾਲੀ ਗੱਲ ਆ ਜਾਂ ਉਹਦੇ ਉੱਤੇ ਪਾਣੀ ਜਿਹੜੀ ਫਿਰਨ ਵਾਲੀ ਜਿਹੜੀ ਉਹ ਗੱਲ ਜਿਹੜੀ ਉਹ ਹੋਊਗੀ। ਸੋ ਡੋਜ ਨੇ ਅ, ਇਹਨਾਂ ਦੇ ਕਹਿਣ ਮੁਤਾਬਕ ਇੱਕ ਸੌ ਸੱਤਰ billion dollar tax payer money ਦਾ ਜਿਹੜਾ ਉਹ ਬਚਾਇਆ ਹੈ ਜਨਵਰੀ ਤੋਂ ਲੈ ਕੇ ਹੁਣ ਤੱਕ। ਇਹ ਵੀ ਇੱਕ ਵਿਵਾਦਿਤ ਆંકੜਾ ਹੈ, ਇਸ ਦੇ ਉੱਤੇ ਕੋਈ ਪੁਸ਼ਟੀ ਨਹੀਂ ਹੈ, ਇਹ ਆਪਣੇ ਵੱਲੋਂ ਦਾਅਵਾ ਕਰਦੇ ਆ, ਕੋਈ ਇਸ ਦੇ ਵਿੱਚ ਪੁਸ਼ਟੀ ਨਹੀਂ ਆ। ਇੰਟਰਨੈਸ਼ ਜਿਹੜੀ U S A I D C ਉਸ ਨੂੰ ਖਤਮ ਕਰਤਾ, ਐਜੂਕੇਸ਼ਨ ਡਿਪਾਰਟਮੈਂਟ ਨੂੰ ਬੰਦ ਕਰਨ ਦੀਆਂ ਗੱਲਾਂ, ਹੋਰ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਵੱਡੀ ਜਿਹੜੀ ਹਿਲਜੁਲ ਇਹਨਾਂ ਨੇ ਕੀਤੀ ਆ। ਪਰ ਇਸ One Big Beautiful Bill Act ਦੇ ਨਾਲ ਤਿੰਨ ਪੁਆਇੰਟ ਅੱਠ ਟ੍ਰਿਲੀਅਨ ਡਾਲਰ ਦਾ ਜਿਹੜਾ ਡੈਫਿਸਿਟ ਆ ਉਹ ਵਧਣ ਜਾ ਰਿਹਾ ਆ। ਇਹ ਅ, ਜਿਹੜਾ ਕਾਂਗਰੈਸ਼ਨਲ ਬਜਟ ਆਫਿਸ ਇੱਕ ਨਾਨ ਪਾਰਟੀਸਨ ਏਜੰਸੀ ਆ, ਉਸ ਨੇ ਜਿਹੜਾ ਇਹ ਅ, ਮੁਲਾਂਕਣ ਕਰਕੇ ਜਿਹੜਾ ਉਹ ਦੱਸਿਆ ਸੀ। ਸੋ ਇਹ ਡੈਫਿਸਿਟ ਕਹਿੰਦੇ ਵੀ ਇਸ ਮੌਕੇ ਅ, ਵੀਹ ਸੌ ਪੱਚੀ ਦੇ ਵਿੱਚ ਦੋ ਟ੍ਰਿਲੀਅਨ ਡਾਲਰ ਜਿਹੜਾ ਉਹ ਹੋਰ ਵਧੇਗਾ। ਇਸ ਮੌਕੇ ਅਮਰੀਕਾ ਦੇ ਉੱਤੇ ਕੁੱਲ ਕਰਜ਼ਾ ਛੱਤੀ ਦਸ਼ਮਲਵ ਦੋ ਟ੍ਰਿਲੀਅਨ ਡਾਲਰ ਦਾ ਚੱਲ ਰਿਹਾ ਆ ਤੇ ਦਿਨ ਬ ਦਿਨ ਇਸ ਦੇ ਵਿੱਚ ਵਾਧਾ ਹੋ ਰਿਹਾ ਹੈ।
ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆ, ਉਹਨਾਂ ਨੇ ਇਹ ਕਿਹਾ ਵੀ ਬਿੱਲ ਜਿਹੜਾ ਜ਼ਿਆਦਾ ਵੱਡਾ ਹੋ ਸਕਦਾ ਤੇ ਜਾਂ ਬਿੱਲ ਬਿਊਟੀਫੁਲ ਹੋ ਸਕਦਾ, ਦੋਨੋਂ ਨਹੀਂ ਹੋ ਸਕਦੇ। ਕਹਿੰਦੇ ਵੀ ਇੱਕ ਪਾਸੇ ਤਾਂ ਅਸੀਂ ਟ੍ਰਿਲੀਅਨਸ ਆਫ ਡਾਲਰ ਦੀ ਗੱਲ ਕਰ ਰਹੇ ਸੀ ਵੀ ਅਸੀਂ ਬਜਟ ਚੋਂ ਘਟਾਉਣਾ ਆ, ਦੂਜੇ ਪਾਸੇ ਜਿਹੜਾ ਬਜਟ ਦੇ ਵਿੱਚ ਹੋਰ ਡੈਫਿਸਿਟ ਜਿਹੜਾ ਆ ਉਹ ਐਡ ਹੋ ਰਿਹਾ ਹੈਗਾ। ਸੋ ਮੇਬੀ ਇਹੀ ਕਾਰਨ ਹੈਗਾ ਜਿਹੜੇ Elon Musk ਹੁਣੀ ਵੀ ਆ ਉਹ ਡੋਜ ਤੋਂ ਜਿਹੜਾ ਥੋੜਾ ਜਿਹਾ ਪਰੇ ਹੋ ਗਏ ਹੈਗੇ ਆ ਤੇ ਆਪਣਾ ਵੀ ਉਹਨਾਂ ਦਾ ਜਿਹੜਾ ਬਿਜ਼ਨਸ ਦੇ ਵਿੱਚ ਕਾਫੀ ਘਾਟਾ ਪਿਆ ਹੈਗਾ।
ਵ- ਵੱਡਾ ਕਾਰਨ ਤਾਂ ਉਹੀ ਸੀਗਾ ਵੀ ਘਾਟਾ ਉਹਨੂੰ ਜਿਹੜਾ ਜ਼ਿਆਦਾ ਪੈ ਗਿਆ।
ਜੀ।
ਹੂੰ।
ਸੋ ਇਹਦੇ ਸੰਬੰਧ ਦੇ ਵਿੱਚ ਇੱਕ ਚਮੱਤ ਪਾਲੀਆ ਪਿੱਟਿਆ ਕਰਕੇ ਆ ਵੈਂਚਰ ਕੈਪੀਟਲਿਸਟ, ਉਹਨਾਂ ਜੀ ਹਾਂ, ਉਹਨਾਂ ਨੇ ਜਾਂ ਸ਼ਮੰਤ, ਉਹਨਾਂ ਨੇ ਵੀ ਇਹ ਕਿਹਾ ਆ ਵੀ ਜਿਹੜਾ ਟਰੰਪ ਉਹਨਾਂ ਨੇ ਉਹਨੀ ਫੰਡ ਰੇਜ਼ਿੰਗ ਵੀ ਕੀਤਾ ਸੀਗਾ ਵੀ ਇਹ ਜਿਹੜਾ ਬਜਟ ਹੈਗਾ ਆ ਇਹ ਸਹੀ ਨਹੀਂ ਹੈਗਾ।
ਸ਼੍ਰੀਲੰਕਾ ਦਾ ਹੈ। ਹੂੰ।
ਸੋ ਬਹੁਤ ਸਾਰੇ ਕਹਿੰਦੇ ਇਕੱਲੇ Elon Musk ਨਹੀਂ ਹੈਗੇ, ਹੋਰ ਵੀ ਜਿਹੜੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਟੈਕ ਅਲਾਈਜ਼ ਹੈਗੇ ਆ, ਉਹ ਵੀ ਇਸ ਬਿੱਲ ਤੋਂ ਔਖੇ ਹੈਗੇ ਆ।